ਜੈ ਗੁਰਦੇਵ, ਧੰਨ ਗੁਰਦੇਵ ਜੀ। ਅੱਜ ਰਵਿਦਾਸੀਆ ਸਮਾਜ ਦੇ ਪਹਿਲੇ ਧਰਮ ਗੁਰੂ ਔਰ ਪਹਿਲੇ ਮਹਾਨ amarshaheed 108 ਸੰਤ ਰਾਮਾਨੰਦ ਮਹਾਰਾਜ ਜੀ ਦਾ ਜੋ ਪਿੱਛੇ 25 ਮਈ ਨੂੰ ਸ਼ਹੀਦੀ ਦਿਹਾੜਾ ਲੰਘ ਕੇ ਗਿਆ, ਉਸ ਦੇ ਸੰਬੰਧ ਵਿੱਚ ravidassia ਧਰਮ ਪ੍ਰਚਾਰ ਕਮੇਟੀ ਬਲਾਕ phagwara ਵੱਲੋਂ phagwara ਦੇ busstand ਦੇ ਉੱਤੇ ਵਿਸ਼ਾਲ shabeel ਦਾ, ਠੰਡੇ ਮਿੱਠੇ ਜਲ ਦਾ langar ਦਾ ਪ੍ਰਬੰਧ ਕੀਤਾ ਗਿਆ। ਸੋ ਗੁਰੂ ਰੂਪ ਪਿਆਰੀ ਸਾਧ ਸੰਗਤ ਜੋ ਸੰਤ ਰਾਮਾਨੰਦ ਮਹਾਰਾਜ ਜੀ ਜੋ 2 ਫਰਵਰੀ 1952 ਨੂੰ ਮਾਤਾ ਜੀਤ ਕੌਰ ਪਿਤਾ ਮਹਿੰਗਾ ਰਾਮ ਜੀ ਦੇ ਕੁੱਖੋਂ ਅਲਾਵਲਪੁਰ ਦੇ ਕੋਲ ਰਮਦਾਸਪੁਰ ਮਹੱਲੇ ਵਿਖੇ ਜਨਮ ਲਿਆ ਔਰ ਪੂਰੇ ਦਾ ਪੂਰਾ ਜੀਵਨ ਜਿੱਥੇ ਉਹਨਾਂ ਨੇ ਲਾਵਲਪੁਰ ਤੋਂ ਮੁੱਢਲੀ ਸਿੱਖਿਆ ਉਪਰੰਤ ਦੁਆਬਾ ਕਾਲਜ ਤੋਂ ਬੀਏ ਦੀ ਡਿਗਰੀ ਪ੍ਰਾਪਤ ਕਰਕੇ ਡੇਰਾ ਬੱਲਾਂ ਦੇ ਨਾਲ ਜੁੜ ਕੇ ਔਰ ਕਾਰਜ ਆਰੰਭ ਕੀਤੇ। ਉਹਨਾਂ ਨੇ ਐਲਾਨ ਕੀਤਾ ਕਿ ਚਲੋ ਬਨਾਰਸ ਸਾਧ ਸੰਗਤ ਜੀ, ਇਤਿਹਾਸ ਰਚਾਉਣਾ ਹੈ, gururavidass ਦੇ ਮੰਦਰ ਨੂੰ ਸੋਨੇ ਵਿੱਚ ਬਣਾਉਣਾ ਹੈ। ਜਦੋਂ ਇਹ ਐਲਾਨ ਕਾਂਸ਼ੀ ਦੀ ਧਰਤੀ ਤੋਂ ਸਤਿਗੁਰੂ ਰਾਮਾਨੰਦ ਮਹਾਰਾਜ ਜੀ ਨੇ ਕੀਤਾ ਤਾਂ ਪੂਰੀ ਦੁਨੀਆ ਦੇ ਵਿੱਚੋਂ ਇੱਕ ਭਾਵਨਾ ਪ੍ਰਗਟ ਹੋ ਗਈ ਕਾਂਸ਼ੀ ਦੇ ਮੰਦਰ ਨੂੰ ਸੋਨੇ ਵਿੱਚ ਬਣਾਉਣ ਦੀ। ਤਾਂ ਉਹ ਲੋਕ ਜਿਹੜੇ ਨਹੀਂ ਚਾਹੁੰਦੇ ਸੀ, ਜਾਤ ਪਾਤ ਦੇ ਧਾਰਨੀ ਨੇ, ਜਿਹੜੇ ਲੋਕ ਨਹੀਂ ਚਾਹੁੰਦੇ ਸੀ ਕਿ ravidassia ਸਮਾਜ ਅੱਗੇ ਵਧੇ, ਇੱਕ ਗਰੀਬ ਲੋਕ, ਗਰੀਬ ਸਮਾਜ ਅੱਜ ਆਪਣੇ ਗੁਰੂ ਦਾ ਜਨਮ ਜੋ ਅਸਥਾਨ ਹੈ ਸੋਨੇ ਵਿੱਚ ਬਣਾਉਣ ਲਈ ਜਾ ਰਿਹਾ ਸੀ, ਤਾਂ ਉਹਨਾਂ ਲੋਕਾਂ ਨੇ ਸੰਤ ਰਾਮਾਨੰਦ ਮਹਾਰਾਜ ਜੀ ਨੂੰ ਆਸਟ੍ਰੇਲੀਆ ਦੀ ਰਾਜਧਾਨੀ ਬਿਆਨਾ ਦੇ ਵਿੱਚ ਗੋਲੀਆਂ ਦੇ ਨਾਲ ਸ਼ਹੀਦ ਕੀਤਾ ਔਰ ਸ਼ਹੀਦੀ ਉਪਰੰਤ ਪੂਰੇ 11 ਦਿਨ ਪੂਰਾ ਵਿਸ਼ਵ ਬੰਦ ਰਿਹਾ। ਉਹ ਅੱਜ ravidassia ਸਮਾਜ ਦਾ, ravidassia ਧਰਮ ਦਾ ਆਪਣਾ ਮੱਕਾ ਹੈ, ਆਪਣਾ ਗ੍ਰੰਥ ਹੈ, ਆਪਣਾ ਨਿਸ਼ਾਨ ਹੈ, ਆਪਣਾ ਵਿਧਾਨ ਹੈ। ਸੋ ਆਓ ਸਾਰੇ ਰਲ ਕੇ ਅੱਜ ਦੇ ਦਿਨ ਤੇ ਪ੍ਰਣ ਕਰੀਏ, ਜੋ ਸੰਤ ਰਾਮਾਨੰਦ ਮਹਾਰਾਜ ਜੀ ਸਾਡੇ ਲਈ ਪੂਰਨੇ ਪਾ ਗਏ ਆ, ਉਸ ਪੂਰਨੇ ਤੇ ਚੱਲਦੇ ਹੋਏ ਅੰਮ੍ਰਿਤ ਬਾਣੀ ਨਾਲ ਆਪਣੇ ਕਾਰਜ ਕਰੀਏ, ਗੁਰੂ ਘਰਾਂ ਵਿੱਚ ਅੰਮ੍ਰਿਤ ਬਾਣੀ ਦੇ ਪ੍ਰਕਾਸ਼ ਕਰੀਏ। ਔਰ ਤਾਈਓ ਅਸੀਂ ਸਤਿਗੁਰੂ ਰਾਮਾਨੰਦ ਮਹਾਰਾਜ ਜੀ ਦੀ ਸ਼ਹਾਦਤ ਮਨਾਉਣ ਦਾ ਇਹੀ ਸਾਡਾ ਮਕਸਦ ਹੋਣਾ ਚਾਹੀਦਾ ਹੈ, ਤਾਈਓ ਸਾਨੂੰ ਮਨਾਉਣ ਦਾ ਫਾਇਦਾ ਜੇਕਰ ਅਸੀਂ ਸੰਤ ਰਾਮਾਨੰਦ ਮਹਾਰਾਜ ਜੀ ਦੇ ਪਾਏ ਹੋਏ ਪੂਰਨੇ ਤੇ ਚੱਲਦੇ ਹਾਂ। ਸਾਨੂੰ ਸੰਤ ਰਾਮਾਨੰਦ ਮਹਾਰਾਜ ਦੀ ਜੀਵਨੀ ਬਾਰੇ ਵੀ ਚੰਗੀ ਤਰ੍ਹਾਂ ਪਤਾ ਹੋਣਾ ਚਾਹੀਦਾ। ਕਿਤੇ ਵੀ ਗੱਲ ਪਵੇ ਸਾਨੂੰ ਦੱਸਣਾ ਚਾਹੀਦਾ ਕਿ ਸੰਤ ਰਾਮਾਨੰਦ ਮਹਾਰਾਜ ਜੀ ਕੌਣ ਸਨ ਔਰ ਕੀ ਉਹਨਾਂ ਨੇ ਕਾਰਜ ਕੀਤੇ, ਕਿਵੇਂ ਸਾਡੇ ਸਮਾਜ ਦੀ ਗਰੀਬੀ ਨੂੰ ਦੂਰ ਕਰਨ ਦੇ ਲਈ, ਬੱਚਿਆਂ ਨੂੰ ਐਜੂਕੇਸ਼ਨ ਵਿੱਚ ਅਵੇਅਰ ਕਰਨ ਲਈ phagwara ਦੀ ਧਰਤੀ ਦੇ ਸੰਤ ਸਰਵਰਦਾਸ ਮਾਡਲ ਸਕੂਲ ਖੋਲ੍ਹਿਆ, ਸਰੀਰਕ ਪੱਖੋਂ ਰੋਗਾਂ ਨੂੰ ਦੂਰ ਕਰਨ ਦੇ ਲਈ ਕਠਾਰ ਦੀ ਧਰਤੀ ਦੇ ਹਸਪੀਟਲ ਖੋਲ੍ਹਿਆ, ਡੇਰਾ ਬੱਲਾਂ ਵਿਖੇ ਜੋ ਅੱਖਾਂ ਦੀ ਰੋਸ਼ਨੀ ਆ ਜੋ ਚਲੇ ਜਾਂਦੀ ਆ ਉਸ ਅੱਖਾਂ ਦੀ ਰੋਸ਼ਨੀ ਨੂੰ ਵਾਪਸ ਲਿਆਉਣ ਦੇ ਇਲਾਜ ਕਰਨ ਲਈ ਡੇਰਾ ਬੱਲਾਂ ਵਿਖੇ ਆਈ ਹਸਪੀਟਲ ਖੋਲ੍ਹਿਆ। ਇੰਨੀ ਦੂਰ ਅੰਦੇਸ਼ੀ ਦੇ ਮਾਲਕ ਸਨ ਸੰਤ ਰਾਮਾਨੰਦ ਮਹਾਰਾਜ ਜੀ। ਸੋ ਆਓ ਆਪਾਂ ਸੰਤ ਰਾਮਾਨੰਦ ਮਹਾਰਾਜ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਕੇ ravidassia ਧਰਮ ਦਾ ਦੁਨੀਆ ਤੇ ਝੰਡਾ ਬੁਲੰਦ ਕਰੀਏ ਔਰ ਆਪਣੇ ਗੁਰੂ ਘਰਾਂ ਦੇ ਵਿੱਚ ਅੰਮ੍ਰਿਤ ਬਾਣੀ ਦਾ ਪ੍ਰਕਾਸ਼ ਕਰੀਏ। ਔਰ ਜਦੋਂ ਵੀ ਕਿਤੇ ਬੋਲੀਏ ਸਿਰਫ ਜੈ ਗੁਰਦੇਵ ਕਹਿ ਕੇ ਬੋਲੀਏ, ਤਾਂਹੀਓ ਅਸੀਂ ਰਵਿਦਾਸੀਏ ਹੋ ਸਕਦੇ ਹਾਂ, ਨਹੀਂ ਤਾਂ ਗੱਲਾਂ ਦੇ ਨਾਲ, ਕਹਿਣ ਦੇ ਨਾਲ ਅਸੀਂ ਰਵਿਦਾਸੀਏ ਨਹੀਂ ਹੋ ਸਕਦੇ। ਔਰ ਉਹਦੇ ਜੋ ਰੂਲ ਨੇ, ਜੋ ਨਿਯਮ ਨੇ, ਉਹਨਾਂ ਨੂੰ ਅਸੀਂ ਆਪਣੇ ਤੇ ਲਾਗੂ ਨਹੀਂ ਕਰਦੇ, ਦੂਜਿਆਂ ਤੇ ਅਸੀਂ ਤਾਂ ਲਾਗੂ ਕਰਾਵਾਂਗੇ। ਜੈ ਗੁਰਦੇਵ, ਧੰਨ ਗੁਰਦੇਵ ਜੀ।